ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ brocket ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਵੀਡੀਓ ਆਪਾਂ ਪਹਿਲਾਂ ਵੀ ਬਹੁਤ ਵਾਰ ਅਪਲੋਡ ਕੀਤੀ ਹੈ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋਗੇ ਤੇ ਜਲਦੀ ਹੀ ਆਪਣਾ ਜਿਹੜਾ ਸਟਾਕ ਆ ਸਾਰਾ ਸੋਲਡ ਹੋ ਜਾਂਦਾ ਹੈਗਾ। ਤੇ ਇਸ ਵਾਰ ਇਹਦੇ ਵਿੱਚ ਆਪਾਂ ਕੁਝ ਪ੍ਰਿੰਟ ਨਿਊ ਐਡ ਕੀਤੇ ਨੇ, ਕੁਝ ਕੁ ਪ੍ਰਿੰਟ ਪਹਿਲਾਂ ਵਾਲੇ ਹੀ ਰਿਪੀਟ ਹੋਏ ਨੇ ਕਸਟਮਰ ਦੀ ਡਿਮਾਂਡ ਦੇ ਉੱਪਰ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇੱਕ ਚੀਜ਼ ਹੋਰ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਡਿਸਕਾਊਂਟ ਵੀ ਸਪੈਸ਼ਲ ਦੇਵਾਂਗੇ ਜੀ। ਐਂਡ ਅਗਰ ਕੋਈ ਮੇਰੀ ਭੈਣ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੀ ਹੈ ਤਾਂ ਉਹ ਆਪਣੀ ਸਿਟੀ, ਆਪਣਾ ਨਾਮ ਦੱਸ ਕੇ ਸਾਡਾ ਗਰੁੱਪ ਜੁਆਇਨ ਕਰ ਸਕਦੀ ਹੈ, ਜਿਸ ਦੇ ਵਿੱਚ ਅਸੀਂ ਡੇਲੀ ਪੋਸਟਿੰਗ ਕਰਦੇ ਹਾਂ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕੱਲਾ ਕੱਲਾ ਸੂਟ ਪ੍ਰੋਪਰ ਡਿਟੇਲ ਦੇਵਾਂਗੀ ਵੀ ਕਿਹੜਾ ਸੂਟ। ਫਸਟ ਸੂਟ ਹੈ ਵੀਰੇ, ਆਪਾਂ ਨੇ ਰਾਣੀ ਕਲਰ ਦਾ ਸੂਟ ਰੈਡੀ ਕੀਤਾ ਗਾ। ਬਹੁਤ ਹੀ ਪਿਆਰਾ ਕਲਰ ਹੈਗਾ, ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਹੋਰ ਆ ਰਿਹਾ। ਇਹ ਵਾਲੀ ਸ਼ਰਟ ਆ, ਐਕਚੁਅਲ ਕਲਰ ਇਹ ਵਾਲਾ ਰਾਣੀ ਕਲਰ, ਬਹੁਤ ਸੋਹਣਾ ਕਲਰ ਆ। ਇਹਦੀ ਸ਼ਰਟ ਦਾ ਕੋਈ ਵੀ ਸਾਈਡ ਤੁਸੀਂ ਬਣਾ ਸਕਦੇ ਹੋ, ਇਹ ਵਾਲੀ ਸਾਈਡ ਵੀ ਬਣਾ ਸਕਦੇ ਹੋ ਜਿਹੜੀ ਅੰਦਰ ਵਾਲੀ ਆ, ਬਾਹਰ ਵਾਲੀ ਸਾਈਡ ਵੀ ਬਣਾ ਸਕਦੇ ਹੋ। ਦੋਨਾਂ 'ਚੋਂ ਜਿਹੜੀ ਮਰਜ਼ੀ ਸਾਈਡ ਤੁਸੀਂ ਸਟਿਚ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਪ੍ਰਿੰਟ ਆ ਐਂਡ ਕਲਰ ਵੀ ਬਹੁਤ ਸੋਹਣਾ ਹੈਗਾ। ਇਹਦੇ ਨਾਲ ਵੀਰੇ ਆਪਾਂ ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਹੈਗੀ। ਬਾਟਮ ਦੇ ਉੱਪਰ ਜਿਹੜਾ ਹੈਂਡ ਪਲੱਸ ਆਰੀ ਦੇ ਨਾਲ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਜਿਹੜਾ ਕੰਮ ਕੀਤਾ ਹੋਇਆ ਹੈਗਾ। ਫਸਟ ਸੂਟ ਜਿਹੜਾ ਆਪਾਂ ਨੇ ਇਹ ਰੈਡੀ ਕੀਤਾ ਹੈਗਾ। ਪ੍ਰਾਈਸ ਮੈਂ ਸਭ ਦਾ ਮੈਂਸ਼ਨ ਕਰ ਦਾਂਗੀ, ਵਰਕ ਦੇ ਨਾਲ ਵੀ, ਵਿਦਆਊਟ ਵਰਕ ਵੀ, ਓਨਲੀ ਸ਼ਰਟ ਵੀ, ਫੁੱਲ ਸੂਟ ਦਾ ਵੀ। ਸੈਕਿੰਡ ਸੂਟ ਬਹੁਤ ਹੀ ਪਿਆਰਾ ਪ੍ਰਿੰਟ ਆ, ਕਾਫੀ ਕਲਰ ਦੇ ਵਿੱਚ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ ਜੀ, ਜਿਗਜੈਗ ਦੀ ਟਾਈਪ ਤੇ ਹੈਗਾ। ਇਹਦੇ ਨਾਲ ਵੀ ਜਿਹੜੀ ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਆ, ਬਾਟਮ ਦੇ ਉੱਪਰ ਸੇਮ ਐਜ਼ it is ਜਿਹੜਾ ਹੈਂਡ ਵਰਕ ਦਾ, ਹੈਂਡ ਪਲੱਸ ਆਰੀ ਦਾ ਕੰਮ ਹੋਇਆ ਹੋਇਆ। ਇੱਕ ਆਪਣੇ ਕੋਲ ਇਹ ਸੂਟ ਬਹੁਤ ਡਿਮਾਂਡ ਦੇ ਵਿੱਚ ਰਹਿੰਦਾ ਜੀ, ਮਹਿਰੂਨ ਕਲਰ। ਇਹ ਮੇਰੀਆਂ ਭੈਣ ਪਹਿਲਾਂ ਵੀ ਆਪਾਂ ਦੋ ਵਾਰ ਲੈ ਕੇ ਆਏ ਹਾਂ, ਬਹੁਤ ਜਲਦੀ ਸੋਲਡ ਹੁੰਦਾ। ਇਹਦੀ ਬਾਟਮ ਹੈ ਜਿਹੜੀ ਵਰਕ ਹੋਣ ਲਈ ਗਈ ਹੋਈ ਆ। ਇੱਕ ਬਾਟਮ ਮੈਂ ਤੁਹਾਨੂੰ ਵੈਸੇ ਹੀ ਦਿਖਾ ਦਿੰਦੀ ਹਾਂ। ਨੈਚੁਰਲ ਕਰੇਪ ਦੀ ਆਪਾਂ ਨੇ ਇਹ ਵਾਲੇ ਕਲਰ ਦੀ, ਮਹਿਰੂਨ ਕਲਰ ਦੀ ਹੀ ਬਾਟਮ ਲਗਵਾਈ ਹੈ ਜੀ। ਅਗਰ ਵੀਰੇ ਕੋਈ ਵੀ ਕਿਸੇ ਵੀ ਕਲਰ ਦਾ ਡਾਊਟ ਹੁੰਦਾ ਵੀਡੀਓ ਦੇ ਵਿੱਚ, ਤਾਂ ਤੁਸੀਂ ਮੈਨੂੰ ਫੋਟੋ ਭੇਜ ਕੇ ਕਲੀਅਰ ਕਰ ਸਕਦੇ ਹੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਜੀ, ਬਹੁਤ ਪਿਆਰਾ ਕਲਰ ਹੈ ਇਹ ਵੀ। ਇਹ ਪਰਪਲ ਕਲਰ ਆ ਗਿਆ ਜੀ। ਪ੍ਰਿੰਟ ਇਹਦਾ ਬਹੁਤ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਬਣਿਆ, ਤੁਹਾਨੂੰ ਮੈਂ ਬਹੁਤ ਹੀ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਇਹਦੀ ਵੀ ਜਿਹੜੀ ਮਰਜ਼ੀ ਸਾਰੇ ਸੂਟਾਂ ਦੀ ਸਾਈਡ ਆ ਜਿਹੜੀ ਆਪਾਂ ਮਰਜ਼ੀ ਸਟਿਚ ਕਰ ਸਕਦੇ ਹਾਂ, ਕਿਉਂਕਿ ਦੋਨਾਂ 'ਚ ਚਾਹੇ ਇਹ ਸਾਈਡ ਕਰ ਲਓ, ਚਾਹੇ ਇਹ ਸਾਈਡ ਕਰ ਲਓ। ਇਹਦੇ ਨਾਲ ਵੀ ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਆ। ਇੱਕ ਆਪਣੇ ਕੋਲੇ ਲਵੈਂਡਰ ਕਲਰ ਆ ਗਿਆ ਵੀਰੇ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲੇ ਪਹਿਲਾਂ ਵੀ ਅਸੀਂ ਇਹਦੇ ਨਾਲ ਨਾ ਨੈਚੁਰਲ ਕਰੇਪ ਦੀ ਬਾਟਮ ਨਹੀਂ ਲਗਾਈ ਹੋਈ, ਕ੍ਰਸ਼ ਦੀ ਬਾਟਮ ਲਗਾਈ ਹੋਈ ਆ, ਕਿਉਂਕਿ ਇਹ ਵਾਲਾ ਕਲਰ ਆ ਨਾ ਜਿਹੜਾ ਨੈਚੁਰਲ ਕਰੇਪ ਦੇ ਵਿੱਚ ਨਹੀਂ ਆਉਂਦਾ, ਤਾਂ ਕਰਕੇ ਆਪਾਂ ਨੇ ਕ੍ਰਸ਼ ਦੀ ਬਾਟਮ ਲਗਵਾਈ ਹੋਈ ਆ ਜੀ।
ਇੱਕ ਆਪਣੇ ਕੋਲੇ ਨਿਊ ਹੈ ਜਿਹੜਾ ਐਡ ਹੋਇਆ ਕਲਰ ਇਹ ਵਾਲਾ, ਇਹਦੇ ਨਾਲ ਵੀ ਬਹੁਤ ਪਿਆਰੀ ਹੈ ਜਿਹੜੀ ਬਾਟਮ ਲਗਵਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਇੱਕ ਰਾਇਲ ਬਲੂ ਮੋਸਟ ਡਿਮਾਂਡ ਦੇ ਵਿੱਚ, ਜਿਹੜਾ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ, ਰਾਇਲ ਬਲੂ ਕਲਰ ਆ। ਇਹਦੇ ਨਾਲ ਆਪਾਂ ਬਾਟਮ ਲੈ ਕੇ ਨਹੀਂ ਆਏ ਕਿਉਂਕਿ ਪਿਛਲੀ ਵਾਰ ਵੀ ਆਪਣੇ ਆਲ ਓਵਰ ਹੀ ਚਲੇ ਗਏ ਸੀ ਸੂਟ, ਇਸ ਲਈ ਆਪਾਂ ਇਹਦੇ ਨਾਲ ਬਾਟਮ ਨਹੀਂ ਲਗਵਾਈ। ਅਗਰ ਕੋਈ ਮੇਰੀ ਭੈਣ ਬਾਟਮ ਲਗਵਾਉਣਾ ਚਾਹੁੰਦੀ ਹੋਊਗੀ ਤਾਂ ਬਾਟਮ ਆਪਾਂ ਲਗਾ ਦਾਂਗੇ ਜੀ। ਇੱਕ ਇਹਦੇ ਵਿੱਚ ਆ ਗਿਆ ਗ੍ਰੀਨ ਕਲਰ, ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਹੈ ਜੀ। ਇੱਕ ਇਹਦੇ ਵਿੱਚ ਆ ਗਿਆ ਇਹ ਵਾਲਾ ਕਲਰ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ ਇਹ ਵੀ। ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਲਗਵਾਈ ਹੋਈ ਹੈਗੀ, ਜਿੰਮੀ ਚੂ ਦੀ ਲਗਵਾਈ ਹੋਈ ਹੈ ਜੀ। ਇੱਕ ਆਪਣੇ ਕੋਲੇ ਫਿਰ ਰਾਣੀ ਕਲਰ ਆ ਗਿਆ, ਇਹਦੇ ਨਾਲ ਵੀ ਆਪਾਂ ਨੇ ਨੈਚੁਰਲ ਕਰੇਪ ਦੀ ਬਾਟਮ ਲਗਵਾਈ, ਬਹੁਤ ਹੀ ਸੋਹਣਾ ਬਰੀਕ ਪ੍ਰਿੰਟ ਆ ਗਿਆ ਜੀ। ਇੱਕ ਆਪਣੇ ਕੋਲੇ ਫਿਰ ਇਹ ਵਾਲਾ ਕਲਰ ਆ ਗਿਆ ਤੇ ਇਹਦੇ ਨਾਲ ਵੀ ਆਪਾਂ ਨੇ ਬਰੀਕ, ਸੌਰੀ, ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਹੈਗੀ। ਇਹਦੀ ਬਾਟਮ ਹੈ ਜਿਹੜੀ ਵਰਕ ਹੋਣੀ ਗਈ ਹੋਈ ਆ। ਇੱਕ ਆਪਣੇ ਕੋਲ ਇਹਦੇ ਵਿੱਚ ਨਿਊ ਪ੍ਰਿੰਟ ਹੈ ਜਿਹੜਾ ਇਹ ਵਾਲਾ ਐਡ ਹੋਇਆ ਜੀ। ਇਹਦੇ ਨਾਲ ਫਿਲਹਾਲ ਆਪਾਂ ਨੇ ਬਾਟਮ ਨਹੀਂ ਲਗਵਾਈ, ਅਗਰ ਕੋਈ ਕਹੂਗਾ ਤਾਂ ਮੇਰੀ ਭੈਣ ਬਾਟਮ ਲਗਵਾ ਦਾਂਗੇ ਜੀ। ਇੱਕ ਆਪਣੇ ਕੋਲੇ ਇਹ ਵਾਲਾ ਪਿਆ ਗਾ, ਵਾਈਨ ਕਲਰ ਪਿਆ ਗਾ। ਇੱਕ ਆਪਣੇ ਕੋਲੇ ਇਹ ਵਾਲਾ ਪਿਆ ਜੀ, ਇਹ ਵੀ ਪ੍ਰਿੰਟ ਅਵੇਲੇਬਲ ਆ, ਇਹ ਵੀ ਪ੍ਰਿੰਟ ਆਪਣੇ ਕੋਲੇ ਜਿਹੜਾ ਸਟਾਕ ਦੇ ਵਿੱਚ ਹੈਗਾ ਗਾ। ਇੱਕ ਆਪਣੇ ਕੋਲੇ ਇਹ ਵਾਲਾ ਕਾਪਰ, ਸੌਰੀ, ਰਸਟ ਜਿਹੀ ਸ਼ੇਡ ਆ ਗਈ। ਇਹ ਜਿਹੜੀ ਸ਼ਰਟ ਦਾ ਕੱਪੜਾ ਨਾ 2.5 ਮੀਟਰ ਆ, ਡਿਸਕਾਊਂਟ ਦੇ ਉੱਪਰ ਹੋਊ, ਸੌਰੀ, 2 ਮੀਟਰ ਆ, ਡਿਸਕਾਊਂਟ ਦੇ ਉੱਪਰ ਹੋਊ। ਬਾਕੀ ਤਾਂ ਜਿੱਦਾਂ ਸਾਰੇ 5 ਮੀਟਰ ਆ ਜਾਂ ਕੋਈ 2.5 ਮੀਟਰ ਆ। ਇਹ ਥੋੜ੍ਹਾ ਜਿਹਾ ਕੱਪੜਾ ਘੱਟ ਆ। ਇਹਨੂੰ ਆਪਾਂ ਜਿਨ੍ਹਾਂ ਦਾ 18 ਇੰਚ ਘੇਰਾ, ਉਹ ਤਾਂ ਈਜ਼ੀਲੀ ਆਪਣੀ ਲੈਂਥ ਆ ਜਿਹੜੀ 45 ਪਲੱਸ 46 ਬਣਾ ਸਕਦੇ ਆ। ਜਿਹੜੇ ਹੈਲਥੀ ਨੇ ਉਹ ਸ਼ਾਰਟ ਲੈਂਥ ਦੇ ਵਿੱਚ ਬਣਾ ਸਕਦੇ ਨੇ, ਲੈਂਥ ਰਹੂਗੀ 36, 36 ਜਾਂ 37 ਰੱਖ ਸਕਦੇ ਆ ਜੀ। ਮੈਂ ਸਾਰਾ ਪ੍ਰਾਈਜ਼ ਮੈਂਸ਼ਨ ਕਰ ਦੇਣੀ ਇੱਕ ਵਾਰ। ਇਹਦਾ ਜਿਹੜਾ ਪ੍ਰਾਈਸ ਹੈ ਵੀਰੇ 1299 ਆ। ਅਗਰ ਤੁਸੀਂ ਵਿਦ ਵਰਕ ਲੈਂਦੇ ਹੋ, ਨੈਚੁਰਲ ਕਰੇਪ ਦੀ ਬਾਟਮ ਲੈਂਦੇ ਹੋ ਐਂਡ ਸ਼ਰਟ ਲੈਂਦੇ ਹੋ। ਕਈਆਂ ਦੀ ਬਾਟਮ ਆ ਜਿਹੜੀ 3 ਮੀਟਰ ਦੀ ਲੱਗੀ ਹੋਈ ਆ, ਕਈਆਂ ਦੀ ਬਾਟਮ ਆ ਜਿਹੜੀ 2.5 ਮੀਟਰ ਦੀ ਆ। 2.5 ਮੀਟਰ ਦੀ ਤਾਂ ਸਭ ਦੀ ਬਾਟਮ ਲਗਵਾਈ ਹੋਈ ਆ, ਬਟ ਕਈ ਬਾਟਮਾਂ ਦੇ ਉੱਪਰ ਜਿਹੜੇ ਵਰਕ ਹੋਇਆ ਹੋਇਆ, ਇਹ 3-3 ਮੀਟਰ ਦੀਆਂ ਵੀ ਨੇ ਕਈ ਇਹਨਾਂ ਚੋਂ। ਇਹਦਾ ਵੀ ਸੇਮ ਪ੍ਰਾਈਜ਼ ਹੈ। ਇਹਦਾ ਪ੍ਰਾਈਜ਼ ਹੈ ਵੀਰੇ ਜਿਹੜਾ 825 ਰੁਪਏ ਆ, ਕਿਉਂਕਿ ਇਹਦੇ ਉੱਪਰ ਵਰਕ ਨਹੀਂ ਹੋਇਆ ਹੋਇਆ, ਬਾਟਮ ਦੇ ਉੱਪਰ ਕਰੇਪ ਦੀ ਬਾਟਮ ਲੱਗੀ ਹੋਈ। ਇਹਦਾ ਵੀ 825 ਹੈ ਜੀ, ਇਹਦਾ ਵੀ 825 ਆ, ਇਹਦਾ ਵੀ 825 ਹੈ। ਅਗਰ ਤੁਸੀਂ ਆਲ ਓਵਰ ਸੂਟ ਲੈਂਦੇ ਹੋ 5 ਮੀਟਰ, ਤਾਂ ਇਹਦਾ ਪ੍ਰਾਈਸ ਜਿਹੜਾ ਹੈਗਾ ਜੀ 650 ਰੁਪਇਆ ਪ੍ਰਾਈਜ਼ ਹੈਗਾ। ਅਗਰ ਤੁਸੀਂ ਵੀਰੇ ਇਕੱਲੀ ਸ਼ਰਟ ਲੈਂਦੇ ਹੋ ਇੱਦਾਂ, ਤਾਂ ਇਹਦਾ ਪ੍ਰਾਈਜ਼ 325 ਰੁਪਏ ਆ। ਅਗਰ ਤੁਸੀਂ ਇਹ ਬਾਟਮ ਨਾਲ ਜਿਹੜੀ ਆ ਸ਼ਰਟ ਲੈਂਦੇ ਹੋਗੇ, ਇਹ ਵਾਲਾ ਮੈਚਿੰਗ ਸੂਟ ਲੈਂਦੇ ਹੋ, ਤੇ ਇਹਦਾ ਪ੍ਰਾਈਜ਼ ਜਿਹੜਾ ਰਹੂਗਾ ਜੀ ਉਹਦੇ ਨਾਲੋਂ 100 ਰੁਪਏ ਘੱਟ ਜੂਗਾ, 725 ਰੁਪਏ ਪ੍ਰਾਈਜ਼ ਆ ਜੀ ਇਹਦਾ। ਬਾਕੀ ਸਾਰਿਆਂ ਦਾ ਸੇਮ ਪ੍ਰਾਈਜ਼ ਆ। ਅਗਰ ਤੁਸੀਂ ਇਹਨੂੰ ਵੀ ਬਾਟਮ ਨਾਲ ਲੈਂਦੇ ਹੋਗੇ, ਇਹਦੀ ਬਾਟਮ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ ਜੀ। Wait, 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 wait.
This one, ਇਹ ਵਾਲੀ ਇਹਦੀ ਬਾਟਮ ਆ। ਅਗਰ ਤੁਸੀਂ ਇਹਨੂੰ ਵੀ ਬਾਟਮ ਨਾਲ ਲੈਂਦੇ ਹੋ, ਕਿਉਂਕਿ ਇਹਦਾ ਸ਼ਰਟ ਦਾ ਥੋੜ੍ਹਾ ਕੱਪੜਾ ਘੱਟ ਆ, ਤਾਂ ਇਹਦਾ ਪ੍ਰਾਈਸ ਵੀ 725 ਰੁਪਏ ਹੋਊਗਾ ਜੀ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਇਹ ਸਾਰੇ ਸੂਟ ਫਿਲਹਾਲ ਆਪਣੇ ਕੋਲ ਸਟਾਕ ਦੇ ਵਿੱਚ ਹੈਗੇ ਨੇ। ਅਗਰ ਕੋਈ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਤਾਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਅਗਰ